ਦੇਖੋ ਜੀ, ਪਹਿਲਾਂ ਤਾਂ ਪਹਿਲਾਂ ਤਾਂ
ਤੁਹਾਡੇ ਵਰਗੇ ਸੰਤ ਮਹਾਤਮਾ ਨਹੀਂ ਸਾਡੀ ਗੱਲ ਸੁਣਨਗੇ, ਵੀ ਮਰਨਾ ਹੀ ਪੈਣਾ ਸਾਨੂੰ, ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ ਤੇ ਜੇ ਸਾਡੇ ਕੋਲ ਤੁਹਾਡੇ ਵਰਗੇ ਸੰਤ ਹੈ ਬਾਬਾ ਜੀ। ਫਿਰ ਜੀ ਆਪਣਾ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਹੈ ਜੀ ਹਰਿਦੁਆਰ, ਉਹ ਉਹ ਭੰਤਾ ਜੀ ਇਹਨਾਂ ਹਿੰਦੂਵਾਦੀਆਂ ਨੇ ਜੀ, ਤੇ ਆਪਾਂ ਕਦੇ ਗੱਲ ਨਹੀਂ ਕੀਤੀ ਜੀ ਕਿਸੇ ਨਾਲ ਵੀ ਇਹ ਗਿਆਨ ਗੋਦੜੀ ਸਾਹਿਬ ਗੁਰਦੁਆਰਾ ਬਣਨਾ ਚਾਹੀਦਾ ਹੈ ਬਾਬਾ ਜੀ।
ਹਾਂਜੀ ਜੀ।
ਤੋਂ ਬਾਰੇ ਤੁਹਾਨੂੰ ਪੁੱਛ ਰਿਹਾ ਜੀ।
ਗਿਆਨ ਗੋਦੜੀ ਆ ਜਾ ਸਵੇਰੇ ਇੱਥੇ ਦੇ ਲੈ ਫਾਂਸੀ ਆਪਣੇ ਆਪ ਨੂੰ, ਕਿਆ ਉਹੀ ਕਈਆਂ ਗੱਲਾਂ ਕਰਦਾ।
ਨਹੀਂ
ਅਸੀਂ ਆਪਣਾ ਪੱਖ ਕਿਸੇ ਨੂੰ ਦੱਸ ਕੇ ਤਾਂ ਰੱਖਣਾ ਨਹੀਂ ਹੁੰਦਾ, ਅਸੀਂ ਆਪਣੀ ਮਿਹਨਤ
ਨਹੀਂ ਬਾਬਾ ਜੀ, ਕਦੇ ਸੁਣਿਆ ਨਹੀਂ ਨਾ ਜੀ ਤੁਹਾਡਾ ਪੱਖ ਅਸੀਂ ਗਿਆਨ ਗੋਦੜੀ ਬਾਰੇ, ਮੈਂ ਤਾਂ ਤੁਹਾਡੇ ਅੱਗੇ ਬੇਨਤੀ ਕਰ ਰਿਹਾ ਸੀ ਕਿ ਕਦੇ ਸੁਣਨ ਚ ਨਹੀਂ ਆਈ ਜੀ ਕਦੇ ਗੱਲ ਜੀ।
ਪਹਿਲਾਂ ਤੁਸੀਂ ਮੈਨੂੰ ਆਪਣੇ ਵੱਲੋਂ ਇੱਕ ਲੈਟਰ ਸਿੱਖਾਂ ਵੱਲੋਂ ਨਾ ਅਕਾਲ ਤਖਤ ਸਾਰੇ ਲੈ ਕੇ ਦਿਓ, ਮੈਂ ਲੈ ਕੇ ਜਾਣਾ।
ਕਮਾਲ ਹੈ ਬਾਬਾ ਜੀ, ਇਹ ਜਿਹੜਾ ਲੰਗਰ ਲਾਇਆ ਸੀ ਜੀ ਅਕਾ- ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਲਾਇਆ ਸੀ?
ਨਹੀਂ ਮੈਂ ਡੁੱਬ ਕੇ ਮਰ ਜਾ।
ਕੌਮ ਦਾ ਖਾਂਦੇ ਹੋ ਤੁਸੀਂ, ਕੌਮ ਦਾ ਡੁੱਬ ਕੇ ਤੁਸੀਂ ਮਰੋ, ਕੌਮ ਦਾ ਖਾ ਕੇ ਹਰ ਹਰਾਮ ਕਰਦੇ ਹੋ, ਅ ਲੈ ਕੇ ਹੀ ਖਾਂਦੇ ਹੋ, ਹੋਰ ਕਿਹਦੇ ਨਾਲ ਤੋਂ ਰੋਟੀ ਚੱਲਦੀ ਹੈ ਤੁਹਾਡੀ?
ਹਾਂ, ਲੈ ਕੇ ਨਹੀਂ ਖਾਧਾ ਕਿਸੇ ਤੇ ਕੁਛ।
ਤੁਸੀਂ ਕਹਿ ਰਹੇ ਹੋ ਮੈਂ ਉਹਦਾ ਉਹਦਾ ਵਾਰਸ ਹੈ ਜਿਹਦੇ ਤੇ ਐਫ ਆਈ ਆਰ ਹੋਈ ਸੀਗੀ।
ਹੈਗਾ ਮੈਂ ਹੈਗਾ ਫਿਰ ਤਾਂ ਦੱਸ ਗਿਆ।
ਦਿਖਾਓ ਕਾਗਜ਼ ਕਿੱਥੇ ਆ, ਦਿਖਾਓ ਕਾਗਜ਼ ਬਾਈ।
ਤੈਂ ਰਿਸ਼ਤਾ ਕਰਨਾ ਮੈਨੂੰ। ਨਾ ਤਾਂ ਮੈਂ ਤੁਹਾਡੇ ਕਹਿਣ ਤੇ ਬੋਲਣਾ, ਨਾ ਤਾਂ ਮੈਂ ਤੁਹਾਡੇ ਕਹਿਣ ਤੇ, ਨਾ ਤੁਹਾਡੇ ਕਹਿਣ ਤੇ ਚੁੱਪ ਕਰਨਾ।
ਹਾਂ, ਉਹ ਤਾਂ ਮੈਨੂੰ ਪਤਾ ਹੈ। ਆਪਣੇ ਜ਼ਮੀਰ ਤੋਂ ਤੇ ਬੋਲੋ ਬਾਬਾ ਜੀ। ਮੈਂ ਕਹਿਣਾ ਚਾਹੁੰਦਾ ਜੀ, ਤੁਸੀਂ ਜੇ ਉੱਥੇ ਗੰਗਾ ਘਾਟ ਤੇ ਆਏ ਹੀ ਹੋ, ਉੱਥੇ ਖੜ ਕੇ ਇੱਕ ਵੀਡੀਓ ਤੇ ਬਣਾ ਕੇ ਪਾ ਦਿਓ।
ਤੇਰੇ ਨਾਲ ਗੱਲ ਕਰਾਈ ਬੰਦੇ ਨੇ, ਤੂੰ ਕਦੇ ਹੁਣ ਸਿਰ ਚੜ੍ਹ ਕੇ ਬੋਲੀ ਜਾਂਦਾ।
ਮੈਂ ਤੇ ਕਹਿ ਰਿਹਾ, ਬੇਨਤੀ ਕਰ ਰਿਹਾ ਤੁਹਾਡੇ ਅੱਗੇ। ਹਰ ਹਰ ਮਹਾਦੇਵ ਜੀ, ਹਰ ਹਰ ਮਹਾਦੇਵ। ਕੀ ਹਾਲ ਹੈ, ਸਭ ਠੀਕ ਹੋ?
महादेव की कृपा है।
बढ़िया।
आपकी मैं गल कराने जा रहा, आप गल करो और वो अपना परिचय आपको वैसे तो मैं दे देता हूँ उनका परिचय, आपको अपना खुद देना पड़ेगा। मैं आपकी जो बात कराऊंगा उनसे कराऊंगा जिनके नाम पहली एफ आई आर है राम मंदिर के लिए।
अरे माफ करो जी, क्या करना, मैं मैं क्या करूंगा वैसा मैं
ना ना ना, अब एक मिनट बात करो।
ना ना रहने दो।
तो जबरदस्ती खालिस्तान।
ਹਾਂਜੀ ਮੈਂ ਬਿਜ਼ੀ ਹਾਂ ਥੋੜਾ, ਹੈ ਨਾ। ਹੈਲੋ।
हाँ जी, हर हर महादेव जी।
ਹਾਂਜੀ, ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ ਜੀ, ਜੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ, ਫਤਿਹ।
ਮੈਂ ਬਾਬਾ ਹਰਜੀਤ ਸਿੰਘ ਬੋਲਦਾ ਭਾਈ ਸਾਹਿਬ ਜੀ,
ਬਾਬਾ ਹਰਜੀਤ ਸਿੰਘ ਜੀ।
ਰਸੂਲਪੁਰ ਚੰਡੀਗੜ੍ਹ, ਜਿਨ੍ਹਾਂ ਨੇ ਅਯੋਧਿਆ 'ਚ ਸ਼੍ਰੀ ਰਾਮਚੰਦਰ ਦੇ ਉੱਥੇ ਲੰਗਰ ਲਗਾਇਆ ਸੀ।
ਅੱਛਾ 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 ਅੱਛਾ, ਬਹੁਤ ਵਧੀਆ, ਬਹੁਤ ਵਧੀਆ।
ਹਾਂਜੀ ਹਾਂਜੀ, ਹੋਰ ਸੁਣਾਓ, ਤੁਸੀਂ ਠੀਕ ਹੋ?
ਬਸ ਠੀਕ ਹੈ, ਬਸ ਤੁਹਾਡਾ ਕੰਮ ਵਧੀਆ ਭਾਜੀ, ਬਾਬਾ ਜੀ।
ਹਾਂਜੀ,
ਤੁਹਾਡਾ ਕੰਮ ਮੈਂ ਕਿਹਾ ਬਹੁਤ ਵਧੀਆ ਹੈ ਜੀ।
ਸਾਡਾ ਕਾਹਦਾ ਕੰਮ ਹੈ, ਤਾਂ ਪ੍ਰਭੂ ਰਾਮ ਦਾ ਕੰਮ ਹੈ, ਹਨਾ, ਗੁਰੂ ਨਾਨਕ ਦਾ ਕੰਮ ਹੈ।
ਨਹੀਂ, ਮੈਂ ਕਿਹਾ ਸਾਡੇ ਖਾਲਿਸਤਾਨੀ ਕਹਿ ਕਹਿ ਕੇ ਛਿੱਤਰ ਮਾਰਦੇ ਆ, ਤੇ ਤੁਸੀਂ ਉੱਧਰ ਪ੍ਰਭੂ ਰਾਮ ਜੀ ਦਾ ਲੰਗਰ ਲਾਉਂਦੇ ਹੋ, ਕਿੰਨੀ ਵਧੀਆ ਗੱਲ ਹੈ ਨਾ ਜੀ। ਬਹੁਤ ਵਧੀਆ ਹੈ ਜੀ, ਬਹੁਤ ਵਧੀਆ।
ਦੇਖੋ ਇਹ ਤਾਂ ਜਿਹਨੇ ਭਾਗਾਂ ਵਿੱਚ ਜੋ ਲਿਖਿਆ, ਹੁਣ ਜੇ ਕਿਤੇ ਅਸੀਂ ਵੀਡੀਓ ਪਾ ਦੇ ਸਾਨੂੰ ਵੀ ਹੇਠਾਂ ਲੋਕ ਕਹੇ ਆ ਰਿਹਾ ਦਾ ਦੱਲਾ, ਆ ਰਿਹਾ ਦਾ ਕੁੱਤਾ, ਹਨਾ, ਕੁਛ ਕਹਿਣਾ। ਉਹਨਾਂ ਨੇ ਆਪਣਾ ਕਰਮ ਕਰਨਾ, ਆਪਣੇ ਆਪਣਾ ਕਰਮ ਕਰਨਾ।
ਕਿ ਨਹੀਂ?
ਠੀਕ ਹੈ ਜੀ। ਆ ਬਾਰ ਬਾਰ ਕਹੀ ਜਾਂਦੇ ਨੇ, ਕਈ ਵਾਰੀ ਕਹਿ ਦਿੰਦੇ ਨੇ ਇਹੀ ਲੋਕ ਵੀ ਚੁਰਾਸੀ ਦੁਹਰਾ ਦਾਂਗੇ, ਤੁਹਾਡੀ ਮਾਂ ਭੈਣਾਂ ਨੂੰ ਰੇਪ ਕਰਾਂਗੇ। ਠੀਕ ਹੈ, ਫਿਰ ਵੀ ਸੇਵਾ ਤੇ ਕਰਨੀ ਚਾਹੀਦੀ ਹੈ ਜੀ। ਦੇਖੋ ਅ, ਅਮਾਨੁਸ਼ੀ ਬੰਦਿਆਂ ਦੀ ਆਪਾਂ ਨੀ ਸੇਵਾ ਕਰਨਗੇ ਤੇ, ਤੇ ਦੇਖੋ ਜੀ ਕੌਣ ਕਰੇਗਾ।
ਨਹੀਂ, ਦੇਖੋ ਜੀ, ਮੇਰਾ ਤਾਂ ਮੰਨਣਾ ਇਹੀ ਹੈ ਕਿ ਗੁਰੂ ਸਾਹਿਬ ਦਸਮ ਦੀ ਬਾਣੀ ਜਦੋਂ ਪੜ੍ਹਦੇ ਆ ਤੇ ਉਹਦੇ ਵਿੱਚ ਮਹਾਰਾਜ ਜੀ ਕਹਿੰਦੇ ਨੇ ਕਿ ਧਰਤੀ ਤੇ ਦੈਤ ਤੇ ਦੇਵਤੇ ਦੋਨੋਂ ਇਕੱਠੇ ਹੀ ਪੈਦਾ ਕੀਤੇ ਨੇ।
ਹਾਂਜੀ। ਹਾਂਜੀ ਹਾਂ, ਬਿਲਕੁਲ ਸੱਚ ਬਚਨ ਸੱਚ ਬਚਨ।
ਠੀਕ ਨਹੀਂ? ਤੇ ਸਾਨੂੰ ਤਾਂ ਆਪਾਂ ਆਪਣੇ ਮੂੰਹ ਉਹਨਾਂ ਨੂੰ ਕੁਛ ਨਹੀਂ ਕਹਿੰਦੇ, ਉਹ ਆਪਣਾ ਭੋਗਣਗੇ, ਅਸੀਂ ਆਪਣਾ ਭੋਗ ਲੈਣਾ।
ਹਾਂ, ਨਹੀਂ ਮੈਂ ਕਿਹਾ ਲੰਗਰ ਲਾਉਂਦੇ ਹੋ ਨਾ ਤੁਸੀਂ, ਇੰਨਾ ਹੀ ਇੰਨਾ ਹੀ ਰਾਖਸ਼ਾਂ ਵਾਸਤੇ ਲੰਗਰ ਲਾਉਂਦੇ ਹੋ।
ਜੇ
ਮੈਂ ਕਿਹਾ ਜੀ ਬੜੀ ਚੰਗੀ ਗੱਲ ਹੈ। ਦੇਖੋ ਜੀ, ਇੰਨੀ ਵੱਡੀ ਕਿਰਪਾ ਦੀ ਹੋਰ ਕਿੱਥੋਂ ਮਿਲ ਸਕਦੀ ਹੈ ਜੀ, ਹੈ ਨਾ? ਵੀ ਇਹਨਾਂ ਅਮਾਨੁਖੀ ਬੰਦਿਆਂ ਵਾਸਤੇ ਵੀ ਤੁਸੀਂ ਸੇਵਾ ਕਰੋ, ਬਹੁਤ ਵੱਡੀ ਗੱਲ ਹੈ ਜੀ।
ਭਾਈ ਸਾਹਿਬ ਜੀ, ਜਿਹੜੇ ਪਹਿਲੀ ਐਫ ਆਈ ਆਰ ਅਠਾਰਾਂ ਸੌ ਅਠਵੰਜਾ ਚ ਹੋਈ ਸੀ, ਆਪਣੇ ਪਰਿਵਾਰ ਤੇ ਹੋਈ ਸੀ, ਨਿਹੰਗ ਬਾਬਾ ਫਕੀਰ ਸਿੰਘ ਤੇ।
ਅੱਛਾ ਜੀ।
ਠੀਕ ਹੈ, ਉਹਨਾਂ ਤੇ ਉਸ ਸਮੇਂ ਐਫ ਆਈ ਆਰ ਹੋਈ ਸੀ, ਤਾਂ ਉਹਦੇ ਆਧਾਰ ਤੇ ਇਹ ਸਾਰਾ ਮੰਦਿਰ ਬਣਿਆ ਨਾ।
ਹਾਂਜੀ
ਈਵਨ ਕਿ ਹੁਣ ਆਏ ਤੇ ਮੋਦੀ ਜੀ ਇੱਥੇ ਆਪਣਾ ਜ਼ਿਕਰ ਕਰਕੇ ਗਏ ਸੀ ਪਟਿਆਲਾ ਦੇ।
ਹਾਂਜੀ ਹਾਂਜੀ ਹਾਂਜੀ। ਅੱਛਾ ਅੱਛਾ ਜੀ।
ਆਪ ਜੀ ਕਿੱਥੇ ਬਿਰਾਜਦੇ ਹੋ?
ਮੋਦੀ ਜੀ ਨੂੰ ਪੁੱਛਿਆ ਕਰੋ ਜੀ, ਚੁਰਾਸੀ ਚ ਇੰਨੇ ਰੇਪ ਹੋਏ ਆ, ਇੰਨੇ ਬਲਾਤਕਾਰ ਹੋਏ ਆ, ਕੋਈ ਇੱਕ ਅੱਧੇ ਨੂੰ ਸਜ਼ਾ ਹੀ ਦਵਾ ਦਿੰਦੇ ਜੀ ਮੋਦੀ ਸਾਹਿਬ। ਤੁਹਾਡੀ ਤੇ ਸੁਣਦੇ ਹੋਣੇ ਆ ਜੀ, ਉਹਨਾਂ ਨਾਲ ਗੱਲ ਨਹੀਂ ਕੀਤੀ ਤੁਸੀਂ ਚੁਰਾਸੀ ਦੇ ਦੰਗਿਆਂ ਲਈ ਜੀ?
ਨਹੀਂ ਨਹੀਂ, ਮੈਨੂੰ ਮੈਂ ਤਾਂ ਤਾਂ ਫੋਨ ਲਾਇਆ, ਕਹਿੰਦੇ ਤੁਹਾਡੀ ਬਗਲਾ ਮੁਖੀ ਜੀ ਬਹੁਤ ਨੇੜੇ ਹੋ ਕੇ ਸੁਣਦੇ ਆ।
ਨਹੀਂ ਨਹੀਂ ਜੀ ਨਹੀਂ, ਮੈਂ ਤਾਂ ਵੈਸੇ ਪੁੱਛ ਰਿਹਾ ਜੀ। ਆਪਣਾ ਗਿਆਨ ਗੋਦੜੀ ਗੁਰਦੁਆਰਾ ਸਾਹਿਬ ਹੈ ਜੀ ਹਰਿਦੁਆਰ, ਉਹ ਉਹ ਭੰਤਾ ਜੀ ਇਹਨਾਂ ਹਿੰਦੂਵਾਦੀਆਂ ਨੇ ਜੀ, ਤੇ ਆਪਾਂ ਕਦੇ ਗੱਲ ਨਹੀਂ ਕੀਤੀ ਜੀ ਕਿਸੇ ਨਾਲ ਵੀ ਇਹ ਗਿਆਨ ਗੋਦੜੀ ਸਾਹਿਬ ਗੁਰਦੁਆਰਾ ਬਣਨਾ ਚਾਹੀਦਾ ਹੈ ਬਾਬਾ ਜੀ?
ਹਾਂਜੀ ਜੀ। ਦੇਖੋ, ਜਿੱਥੇ ਤੱਕ ਸਾਡੀ ਗੱਲ ਹੁੰਦੀ ਹੈ, ਅਸੀਂ ਆਪਣਾ ਪੱਖ ਕਿਸੇ ਨੂੰ ਦੱਸ ਕੇ ਤਾਂ ਰੱਖਣਾ ਨਹੀਂ ਹੁੰਦਾ, ਅਸੀਂ ਆਪਣੀ ਮਿਹਨਤ
ਨਹੀਂ ਬਾਬਾ ਜੀ, ਕਦੇ ਸੁਣਿਆ ਨਹੀਂ ਨਾ ਜੀ ਤੁਹਾਡਾ ਪੱਖ ਅਸੀਂ ਗਿਆਨ ਗੋਦੜੀ ਬਾਰੇ, ਮੈਂ ਤਾਂ ਤੁਹਾਡੇ ਅੱਗੇ ਬੇਨਤੀ ਕਰ ਰਿਹਾ ਸੀ ਕਿ ਕਦੇ ਸੁਣਨ ਚ ਨਹੀਂ ਆਈ ਜੀ ਕਦੇ ਗੱਲ ਜੀ।
ਉਹਦਾ ਦੇਖੋ ਦੇਖੋ ਉਹਦਾ ਕਾਰਨ ਹੈ, ਤੁਸੀਂ ਜਿਨ੍ਹਾਂ ਨੂੰ ਤੁਸੀਂ ਪੁੱਛੋ ਫਿਰ ਕਿਸੇ ਨੇ ਮੋਦੀ ਜੀ ਨੂੰ ਵੀ ਹਰਜੀਤ ਸਿੰਘ ਨੇ ਕੀ ਕਿਹਾ।
ਹਾਂਜੀ। ਨਹੀਂ, ਪੁੱਛਣ ਦਾ ਕਿਆ ਜੀ, ਕੋਈ ਸਟੇਟਮੈਂਟ ਨਹੀਂ ਆਈ, ਤੁਸੀਂ ਕਦੇ ਗਏ ਨਹੀਂ ਨਾ ਜੀ ਉੱਥੇ ਅ, ਗੰਗਾ ਦੇ ਕਿਨਾਰੇ, ਕਦੇ ਉੱਥੇ ਜਾ ਕੇ ਉੱਥੇ ਗੱਲ ਚੱਕੋ, ਤੁਹਾਡੀ ਗੱਲ ਤੇ ਇੱਕਦਮ ਅ, ਆਪਣਾ ਬੁਲੰਦੀ ਤੇ ਜਾਏਗੀ ਜੀ, ਤੇ ਗੁਰੂ ਸਾਹਿਬ ਨੂੰ ਆਪਾਂ ਨੂੰ ਨਿਆਂ ਮਿਲੇਗਾ ਜੀ ਉੱਥੇ, ਹੈ ਨਾ? ਜੇ ਤੁਸੀਂ ਨਹੀਂ, ਗਿਆਨ ਗੋਦੜੀ ਤੁਹਾਡੇ ਨੇੜੇ ਹੀ ਹੈ ਫਿਰ ਫਿਰ ਸੰਤ ਜੀ, ਬਾਬਾ ਜੀ ਤੁਹਾਡੇ ਬਹੁਤ ਬਹੁਤ ਵਧੀਆ ਹੈ, ਤੁਸੀਂ ਸਗਾ ਨੇੜੇ ਹੀ ਹੋ ਜੀ ਗਿਆਨ ਗੋਦੜੀ ਦੇ, ਤੇ ਉੱਥੇ ਜਾਓ, ਜਾ ਕੇ ਇੱਕ ਥੋੜੀ ਜਿਹੀ ਅਰਜ਼ ਕਰ ਦਿਓ ਜੀ, ਸਾਡੀ ਮੇਰੀ ਤਰਫੋਂ ਵੀ ਕਰ ਦਿਓ ਵੀ ਮੋਦੀ ਸਾਹਿਬ ਇੱਥੇ ਗੁਰਦੁਆਰਾ ਸਾਹਿਬ ਦੀ ਸਥਾਪਨਾ ਕਰ ਲਓ।
ਮੈਂ ਤਾਂ ਹੁਣ ਵੀ ਗੰਗਾ ਦੇ ਕਿਨਾਰੇ ਹੀ ਹਾਂ ਜੀ। ਹਾਂਜੀ। ਨਹੀਂ, ਅਸੀਂ ਤਾਂ ਜੀ ਕਰਤੀ ਹੈਗੀ ਆ।
ਹਾਂਜੀ।
ਮੈਂ ਕਿਹਾ ਅਸੀਂ ਤਾਂ ਆਪਣੇ ਵੱਲੋਂ ਅੱਜ ਕੱਦੀ ਕਰਤੀ ਜੀ।
ਨਹੀਂ ਸੁਣਿਆ ਨਹੀਂ ਨਾ ਬਾਬਾ ਜੀ ਕਦੇ, ਮੈਂ ਤਾਂ ਅਰਜ਼ ਕਰ ਰਿਹਾ ਜੀ ਤੁਹਾਡੇ।
ਮੈਂ ਬਈ ਤੁਹਾਨੂੰ ਮੈਂ ਰੌਲਾ ਪਾ ਕੇ ਸੁਣਾਉਂਦਾ ਹੀ ਨਹੀਂ ਹੈਗਾ।
ਨਹੀਂ ਰੋਲਾ ਲੋ, ਤੁਸੀਂ ਰੋਲਾ ਤੇ ਪਾਇਆ ਹੀ ਤੇ ਹੈ ਜੀ, ਅਸੀਂ ਲੰਗਰ ਲਾ ਰਹੇ ਹਾਂ। ਹੁਣ ਜੇ ਤੁਸੀਂ ਲੰਗਰ ਲਾ ਹੀ ਰਹੇ ਹੋ, ਮੈਨੂੰ ਦੱਸ ਹੀ ਰਹੇ ਹੋ ਵੀ ਅਸੀਂ ਲੰਗਰ ਲਾ ਰਹੇ ਹਾਂ, ਤੇ ਤੁਸੀਂ ਹੁਣ ਉੱਥੇ ਵੀ ਕਹਿ ਦਿਓ ਬਾਬਾ ਜੀ।
ਮੈਂ ਤਾਂ ਤੁਹਾਨੂੰ ਇੱਕ ਸਿਰਫ ਉਹ ਭਾਈ ਸਾਹਿਬ ਕਹਿੰਦੇ ਤੁਸੀਂ ਆਪਣਾ ਥੋੜਾ ਪਰਿਚੈ ਦੇ ਦਿਓ,
ਨਹੀਂ ਪਰੀਚਾ ਤੇ ਠੀਕ ਹੈ ਜੀ, ਪਰੀਚਾ ਤੇ ਲੰਗਰ ਵਾਲਾ ਹੀ ਦਿੱਤਾ ਬਾਬਾ ਜੀ ਤੁਸੀਂ।
ਹੋਰ ਤਾਂ ਤੁਸੀਂ ਮੈਨੂੰ ਜਾਣਦੇ ਹੀ ਨਹੀਂ ਹੈਗੇ।
ਮੈਂ ਕਿਉਂ ਨਹੀਂ ਜਾਣਦਾ ਬਾਬਾ ਜੀ? ਮੈਂ ਤੁਹਾਨੂੰ ਤੁਹਾਨੂੰ ਲੱਗਦਾ ਮੈਂ ਤੁਹਾਨੂੰ ਨਹੀਂ ਜਾਣਦਾ ਜੀ, ਮੈਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਤੋਂ ਜਾਣਦਾ ਬਾਬਾ ਜੀ।
ਐਸੀ ਗੱਲ ਨਹੀਂ ਹੈ, ਮੈਂ ਪੰਜਾਬ ਦਾ ਵਾਸੀ ਹਾਂ ਜੀ, ਮੈਂ ਪਟਿਆਲੇ ਦਾ ਵਾਸੀ ਹਾਂ ਬਾਬਾ ਜੀ, ਕਿਆ ਗੱਲ ਕਰਦੇ ਹੋ?
ਚਲੋ ਜੀ, ਤੁਸੀਂ ਮੈਨੂੰ ਚੰਗੀ ਤਰ੍ਹਾਂ ਮੈਂ ਪਿਆਰਾ ਵਾਲੇ ਵਿਆਹਿਆ ਮੈਂ ਜਵਾਈ ਆ ਮੈਂ, ਫਿਰ ਤੁਹਾਡਾ ਤੁਸੀਂ ਮਾੜਾ ਢੰਗ ਨਾਲ ਗੱਲ ਕਰੋ।
ਨਹੀਂ ਤਾਂ ਲੋ ਬਾਬਾ ਜੀ, ਕਮਾਲ ਹੈ, ਤੁਹਾਡੇ ਨਾਲ ਮੈਂ ਜੀ ਕਹਿ ਕੇ ਵਾਹਿਗੁਰੂ ਜੀ ਦਾ ਖਾਲਸਾ ਫਤਿਹ ਬੁਲਾ ਕੇ ਤੁਹਾਡੇ ਨਾਲ ਗੱਲ ਕਰ ਰਿਹਾ ਬਾਬਾ ਜੀ।
ਨਹੀਂ, ਉਹ ਤਾਂ ਗੱਲ ਠੀਕ ਹੈ, ਮੈਂ ਪਟਿਆਲੇ ਦਾ ਜਵਾਈ ਆ, ਮੇਰਾ ਸਹੁਰੇ ਪਟਿਆਲੇ ਭਾਈ ਸਾਹਿਬ ਜੀ।
ਨਹੀਂ, ਮੈਂ ਜੰਮਿਆ ਦੁਆਬੇ ਦਾ ਹੈ ਨਾ ਜੀ, ਤੇ ਸਾਡੇ ਤੇ ਅਸੀਂ ਤੇ ਹਾਂ ਉਹ ਗੱਲ ਅੱਡ ਹੈ ਬਾਬਾ ਜੀ, ਪਰ ਜਾ ਕੇ ਇੱਕ ਵਾਰੀ ਬੇਨਤੀ ਸਿੱਖਾਂ ਵੱਲੋਂ ਬੇਨਤੀ ਕਰ ਦਿਓ ਜੀ ਉੱਥੇ।
ਤੇ ਫਿਰ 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 ਦਬਾਬੇ ਵਾਲਿਆਂ ਨਾਲ ਸਾਡੀ ਬਣਦੀ ਘੱਟ ਆ। ਠੀਕ ਹੈ ਜੀ, ਤੁਸੀਂ ਮੈਨੂੰ ਆਪਣੇ ਵੱਲੋਂ ਇੱਕ ਲੈਟਰ ਸਿੱਖਾਂ ਵੱਲੋਂ ਨਾ ਅਕਾਲ ਤਖਤ ਸਾਰੇ ਲੈ ਕੇ ਦਿਓ, ਮੈਂ ਲੈ ਕੇ ਜਾਣਾ।
ਕਮਾਲ ਹੈ ਬਾਬਾ ਜੀ, ਇਹ ਜਿਹੜਾ ਲੰਗਰ ਲਾਇਆ ਸੀ ਜੀ, ਅਕਾ- ਅਕਾਲ ਤਖਤ ਸਾਹਿਬ ਦੇ ਹੁਕਮ ਨਾਲ ਲਾਇਆ ਸੀ ਬਾਬਾ ਜੀ ਤੁਸੀਂ?
ਫਿਰ ਮੈਂ ਤੁਹਾਨੂੰ ਕੀ ਕਹੀ ਨਾ, ਮੈਂ ਕਰਤੀ ਹੈ ਬੇਨਤੀ, ਤੁਸੀਂ ਕੀ ਸੁਣ ਕਹਿਣਾ ਚਾਹੁੰਦੇ ਹੋ?
ਮੈਂ ਕਹਿਣਾ ਚਾਹੁੰਦਾ ਜੀ, ਤੁਸੀਂ ਜੇ ਉੱਥੇ ਗੰਗਾ ਘਾਟ ਤੇ ਆਏ ਹੀ ਹੋ, ਉੱਥੇ ਖੜ ਕੇ ਇੱਕ ਵੀਡੀਓ ਤੇ ਬਣਾ ਕੇ ਪਾ ਦਿਓ ਬਾਬਾ ਜੀ। ਕਮਾਲ ਹੈ, ਤੁਹਾਡੇ ਆਪਣੇ ਗੁਰੂ ਸਾਹਿਬ ਦਾ ਤੁਸੀਂ ਅ, ਗੁਰੂ ਸਾਹਿਬ ਦੇ ਤੁਸੀਂ ਨਾਂ ਤੇ ਤੁਸੀਂ ਇੰਨਾ ਵੱਡਾ ਇੰਨਾ ਵੱਡਾ ਚਮਤਕਾਰ ਕਰ ਰਹੇ ਹੋ, ਕੰਮ ਕਰ ਰਹੇ ਹੋ ਬਾਬਾ ਜੀ।
ਨਹੀਂ, ਮੈਂ ਮੈਂ ਉਹ ਮੈਂ
ਤੁਹਾਨੂੰ ਨਹੀਂ ਕਹਾਂਗੇ ਅਸੀਂ ਕਿਹਨੂੰ ਕਹੀਏ ਦੱਸੋ ਕਿ ਕਿੱਥੇ ਜਾ ਕੇ ਮਰੀਏ ਤੇ ਤੁਸੀਂ ਦੱਸੋ ਜੀ ਹੁਣ।
ਨਹੀਂ, ਦੇਖੋ ਮਰਨ ਵਾਸਤੇ ਤਾਂ ਬਹੁਤ ਜਗ੍ਹਾ ਨੇ ਜਿੱਥੇ ਮਰਜ਼ੀ ਬੰਦਾ ਲੈ ਜਾਵੇ।
ਨਹੀਂ, ਮਰਨ ਨੂੰ ਬੇਸ਼ਰਮਾ ਅੱਗੇ ਥੋੜੀ ਨਾ ਮਰੀਦਾ ਬਾਬਾ ਜੀ। ਫੇਰ ਹੁਣ ਤੁਸੀਂ ਇੰਨੀ ਵੱਡੀ ਗੱਲ ਕਰ ਰਹੇ ਹੋ, ਮਰ ਜਾਓ ਕਿਤੇ ਜਾ ਕੇ।
ਫਿਰ ਤੁਸੀਂ ਕਹੀ ਗੱਲਾਂ, ਤੁਸੀਂ ਤੁਸੀਂ ਗੱਲਾਂ ਕਰਦੇ ਨਾ ਵੀ ਕਿੱਥੇ ਮਰੀਏ ਜਾ ਕੇ, ਮੈਨੂੰ ਦੱਸੋ ਕਿਆ ਰੌਲਾ, ਜਿੱਥੇ ਮਰਜ਼ੀ ਬੰਦਾ ਇਹ ਤਾਂ ਸੰਸਾਰ ਤੁਸੀਂ ਦੇਖੋ ਜੀ, ਪਹਿਲਾਂ ਤਾਂ ਪਹਿਲਾਂ ਤਾਂ
ਕਿਆ ਜੀ, ਕੀ ਗੱਲ ਕੀਤੀ ਹੈ ਬਾਬਾ ਜੀ? ਹਾਂ, ਉਹੀ ਤਾਂ ਮੈਂ ਕਹਿ ਰਿਹਾ, ਜੇ ਤੁਹਾਡੇ ਜੇ ਤੁਹਾਡੇ ਵਰਗੇ ਸੰਤ ਮਹਾਤਮਾ ਨਹੀਂ ਸਾਡੀ ਗੱਲ ਸੁਣਨਗੇ, ਮਰਨਾ ਹੀ ਪੈਣਾ ਸਾਨੂੰ, ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ ਤੇ ਜੇ ਸਾਡੇ ਕੋਲ ਤੁਹਾਡੇ ਵਰਗੇ ਸੰਤ ਹੈ ਬਾਬਾ ਜੀ, ਫਿਰ ਇਹ ਵੀ ਗੱਲ ਤੁਸੀਂ ਖਿਆਲ 'ਚ ਰੱਖੋ ਜੀ।
ਮੈਂ ਜੇ ਜਾਂ ਤੁਹਾਨੂੰ ਜੇ ਤੁਸੀਂ ਸੰਤ ਜੇ ਬਚਨ ਹੀ ਨਹੀਂ ਮੰਨਦੇ ਹੈਗੇ ਤਾਂ ਤੁਹਾਨੂੰ ਕਹਿਣ ਦਾ ਕੀ ਫਾਇਦਾ?
ਮੈਂ ਤਾਂ ਕਹਿ ਰਿਹਾ ਬਾਬਾ ਜੀ, ਤੁਸੀਂ ਇੱਥੇ ਖੜ ਕੇ ਇੱਕ ਵਾਰੀ ਆਵਾਜ਼ ਤੇ ਚੱਕੋ ਕਦੀ, ਤੁਸੀਂ ਤਾਂ ਆਵਾਜ਼ ਹੀ ਨਹੀਂ ਚੱਕਦੇ।
ਹਾਂਜੀ, ਜਾਂ
ਸਿੱਖਾਂ ਦਾ ਤੁਸੀਂ ਨਾਂ ਤੇ ਤੁਸੀਂ ਸਿੱਖਾਂ ਦਾ ਲੈ ਲਿਆ ਕਿ ਸਾਡੇ ਬਜ਼ੁਰਗ ਨੇ ਤੇ ਬਜ਼ੁਰਗਾਂ ਤੇ ਐਫ ਆਈ ਆਰ ਹੋਈ ਸੀ, ਤੁਸੀਂ ਅੱਜ ਤੱਕ ਉੱਥੇ ਉੱਥੇ ਤਾਂ ਕਦੇ ਬੋਲੇ ਨਹੀਂ ਗਏ ਜੀ।
ਆਵਾਜ਼ ਦੇਖੋ
ਤੁਸੀਂ ਬੋਲੋ ਕਦੇ।
ਭਾਈ ਸਾਹਿਬ ਜੀ, ਮੈਂ ਤੁਹਾਡੇ ਨਾ ਤਾਂ ਮੈਂ ਤੁਹਾਡੇ ਕਹਿਣ ਤੇ ਬੋਲਣਾ, ਨਾ ਤਾਂ ਮੈਂ ਤੁਹਾਡੇ ਕਹਿਣ ਤੇ, ਨਾ ਤੁਹਾਡੇ ਕਹਿਣ ਤੇ ਚੁੱਪ ਕਰਨਾ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਹੈ। ਆਪਣੇ ਜ਼ਮੀਰ ਤੋਂ ਤੇ ਬੋਲੋ ਬਾਬਾ ਜੀ, ਤੁਹਾਡਾ ਆਪਣਾ ਜ਼ਮੀਰ ਕਿੱਥੇ ਚੱਲ ਕਿੱਥੇ ਲੰਘ ਗਿਆ ਬਾਬਾ ਜੀ?
ਮੇਰੀ ਜ਼ਮੀਰ ਜਿਉਂਦੀ ਆ, ਮੇਰੀ ਜ਼ਮੀਨ, ਤੁਸੀਂ ਮੇਰੀ ਜ਼ਮੀਨ ਨੂੰ ਕੀ ਦੇਖ ਲਿਆ?
ਮੈਂ ਦੇਖ ਹੀ ਤੇ ਰਿਹਾ, ਤੁਸੀਂ ਤੁਸੀਂ ਗੱਲ ਹੀ ਨਹੀਂ ਕਰਨ ਚਾਹ ਰਹੇ ਵੀ ਹਾਂ ਗਿਆਨ ਗੋਦੜੀ ਦਾ ਗੁਰਦੁਆਰਾ ਤੋੜਿਆ ਗਿਆ ਸੀਗਾ।
ਮੈਂ ਨਾ ਤਾਂ ਤੁਸੀਂ ਮੇਰੀ ਜ਼ਮੀਨ ਕਿਆ ਦੇਖ ਲਈ?
ਮੈਂ ਉਹ ਗਿਆਨ ਗੋਦੜੀ ਗੁਰਦੁਆਰੇ ਬਾਰੇ ਬਾਰੇ ਤੁਹਾਨੂੰ ਪੁੱਛ ਰਿਹਾ ਜੀ।
ਗਿਆਨ ਗੋਦੜੀ ਆ ਜਾ ਸਵੇਰੇ ਇੱਥੇ ਦੇ ਲੈ ਫਾਂਸੀ ਆਪਣੇ ਆਪ ਨੂੰ, ਕਿਆ ਉਹੀ ਕਈਆਂ ਗੱਲਾਂ ਕਰਦਾ।
ਨਹੀਂ, ਨਾ ਨਾ ਗੱਲਾਂ ਕਰਨ ਦਾ ਕੀ ਗੱਲ ਹੈ ਬਾਬਾ ਜੀ, ਇਹਦੇ ਤੁਹਾਡੇ ਅੱਗੇ ਬੇਨਤੀ ਕਰ ਰਹੇ ਹਾਂ।
ਤੇ ਕੋਈ ਚੱਜ ਦੀ ਗੱਲ ਕਰ, ਤੇਰੇ ਨਾਲ ਗੱਲ ਕਰਾਈ ਬੰਦੇ ਨੇ, ਤੂੰ ਕਦੇ ਹੁਣ ਸਿਰ ਚੜ੍ਹ ਕੇ ਬੋਲੀ ਜਾਂਦਾ।
ਮੈਂ ਤੇ ਕਹਿ ਰਿਹਾ ਬੇਨਤੀ ਕਰ ਰਿਹਾ ਤੁਹਾਡੇ ਅੱਗੇ, ਤੁਸੀਂ ਖਿਆਲ ਕਰੋ।
ਬੇਨਤੀ ਕਰੀ, ਬੇਨਤੀ ਢੰਗ ਜੇ ਬੇਨਤੀ ਏਦਾਂ ਕਰਦਾ ਗਾ, ਬੋਲਣ ਦਾ ਤਰੀਕਾ ਹੈ, ਤੈਨੂੰ ਦਸ ਵਾਰ ਕਹਿ ਲਿਆ, ਤੈਨੂੰ ਸਮਝ ਨਹੀਂ ਆਉਂਦੀ ਗੱਲ ਕਿਵੇਂ ਕਰੀ ਦੀ ਕਿਸੇ ਨਾਲ।
ਹੋਰ ਬੇਨਤੀ ਕਿਹੜਾ, ਰੱਬ ਅੱਗੇ ਜੀ ਕਹਿ ਕੇ ਜੀ ਕਹਿ ਕੇ ਗੱਲ ਕਰ ਰਿਹਾ ਬਾਬਾ ਜੀ ਤੁਹਾਡੇ ਨਾਲ, ਜੀ ਕਹਿ ਕੇ। ਰਿਕਾਰਡਿੰਗ ਹੋ ਰਹੀ ਹੈ, ਰਿਕਾਰਡਿੰਗ ਚੱਲ ਰਹੀ ਹੈ
ਜੀ ਕਹਿ ਕੇ ਗੱਲ ਕਰ ਰਿਹਾ, ਤੈਨੂੰ ਕਹਿ ਤਾ ਜਦ ਇੱਕ ਵਾਰ ਭਾਈ ਗੱਲ ਕਰਤੀ ਆ, ਹੋ ਗਈ ਆ, ਕੀ ਇਹ ਹੈ?
ਬਾਬਾ ਜੀ, ਯਾਦ ਰੱਖਿਓ।
ਮਾੜਾ ਮੋਟਾ ਢੰਗ ਸਿਰ ਗੱਲ ਕਰੀਦੀ ਆ।
ਮੈਂ ਢੰਗ ਸਿਰ ਗੱਲ ਤਾਂ ਕਰ ਰਿਹਾ ਬਾਬਾ ਜੀ, ਜੀ ਕਹਿ ਕੇ ਤੁਹਾਡੇ ਨਾਲ ਮੈਂ ਗੱਲ ਕਰ ਰਿਹਾ ਬਾਬਾ ਜੀ, ਕਮਾਲ ਕਰਦੇ ਹੋ ਤੁਸੀਂ।
ਕੀ ਜੀ ਕਰਕੇ ਗੱਲ ਕਰ ਰਿਹਾ, ਇਹ ਬੰਦੇ ਨਾਲ ਗੱਲ ਕਰਾਤੀ ਤਾਂ ਮੇਰੀ, ਇਹ ਤਾਂ ਗੱਲਾਂ ਕਰਨ ਲੱਗਾ ਇੱਥੇ ਕਈਆਂ ਜੀਆਂ।
ਤੁਸੀਂ ਇਹ ਦੱਸੋ, ਤੁਸੀਂ ਬੇਨਤੀ ਕਦ ਕਰ ਰਹੇ ਹੋ ਜੀ? ਨੇ ਕਿਹੜੇ ਬੰਦੇ ਨਾਲ ਕਿਹਾ? ਮੈਂ ਮੈਂ ਤੈਨੂੰ ਆਪ ਕਹਿ ਰਿਹਾ ਗੱਲ ਨਾ ਕਰਾਈ ਮੇਰੀ ਮੇਰੀ।
ਮੈਨੂੰ ਕਿਆ ਲੈਣਾ ਤੁਹਾਡੇ ਗੱਲਾਂ ਤੇ
ਨਹੀਂ, ਮੈਨੂੰ ਤੁਹਾਡੇ ਤੋਂ ਅਸੀਂ ਲੈਣਾ ਨਾ ਤੁਹਾਡੇ ਤੋਂ, ਤੁਸੀਂ ਕਹਿ ਰਹੇ ਹੋ ਮੈਂ ਉਹਦਾ ਉਹਦਾ ਵਾਰਸ ਹੈ ਜਿਹਦੇ ਤੇ ਐਫ ਆਈ ਆਰ ਹੋਈ ਸੀਗੀ।
ਹੈਗਾ ਮੈਂ
ਹੈਗਾ ਫਿਰ ਤਾਂ ਦੱਸ ਗਿਆ।
ਦਿਖਾਓ ਕਾਗਜ਼ ਕਿੱਥੇ ਆ, ਦਿਖਾਓ ਕਾਗਜ਼ ਕੋਈ।
ਤੈਂ ਰਿਸ਼ਤਾ ਕਰਨਾ ਮੈਨੂੰ।
ਨਾ ਰਿਸ਼ਤਾ ਤੇ- ਨਾ ਨਾ ਰਿਸ਼ਤਾ ਤੇ ਕਰਨਾ ਹੈ, ਤੇਰੀ ਕੁੜੀ ਨੂੰ ਕਰਾਂਗੇ ਰਿਸ਼ਤਾ।
ਸਾਲਾ ਹੋਇਆ ਜ਼ਿਆਦਾ ਬੋਲ।
ਜ਼ਿਆਦਾ ਨਾ ਬੋਲੀ ਬਾਬਾ, ਤਮੀਜ਼ ਨਾਲ ਗੱਲ ਕਰੀ।
ਤੂੰ ਕੁਛ ਕਰ ਲਈ, ਬੜਾ ਆਇਆ ਖੱਬੀ ਖਾਨ।
ਤਮੀਜ਼ ਅ ਬਾਬਾ, ਤਮੀਜ਼ ਨਾਲ ਗੱਲ ਕਰੀ, ਤਮੀਜ਼ ਨਾਲ। ਦੁਆਬੇ ਦੇ ਆਪਾਂ ਤੇ ਤੁਸੀਂ ਆਪਣੇ ਅੰਦਰ ਝਾਂਕੋ ਇੱਕ ਵਾਰੀ।
ਜਿੱਥੇ ਦਾ ਮਰਜ਼ੀ ਹੋਵੇ, ਜਿੱਥੇ ਦਾ ਮਰਜ਼ੀ ਹੋਵੇ।
ਜਾ ਕੇ ਗਿਆਨ ਗੰਗਾ ਦੀ ਗੱਲ ਕਰੋ ਪਹਿਲਾਂ, ਗਿਆ ਉਹਦੀ ਗਿਆਨ ਗੋਦੜੀ ਦੀ। ਬਾਬਾ ਜੀ, ਸ਼ਰਮ ਨਹੀਂ, ਏਦਾਂ ਨਹੀਂ ਕਰਿਆ ਕਰਦੇ।
ਠੀਕ ਹੈ, ਠੀਕ ਹੈ, ਡੁੱਬ ਕੇ ਮਰ ਜਾ।
ਕੌਮ ਦਾ ਖਾਂਦੇ ਹੋ ਤੁਸੀਂ, ਕੌਮ ਦਾ ਡੁੱਬ ਕੇ ਤੁਸੀਂ ਮਰੋ, ਕੌਮ ਦਾ ਖਾ ਕੇ ਹਰਾਮ ਕਰਦੇ ਹੋ।
ਹਾਂ, ਲੈ ਕੇ ਨਹੀਂ ਖਾਧਾ ਕਿਸੇ ਤੇ ਕੁਛ, ਲੈ ਕੇ ਨਹੀਂ ਖਾਇਆ।
ਅ ਲੈ ਕੇ ਹੀ ਖਾਂਦੇ ਹੋ, ਹੋਰ ਕਿਹਦੇ ਨਾਂ ਤੋਂ ਰੋਟੀ ਚੱਲਦੀ ਹੈ ਤੁਹਾਡੀ? ਗੁਰਦੁਆਰੇ ਦੇ ਨਾਂ ਤੋਂ ਨੀ ਚੱਲਦੀ ਬਾਬਾ ਜੀ, ਕਮਾਲ ਕਰਦੇ ਹੋ।
ਤੇਰਾ ਤੇਰਾ ਬਾਪ ਜਿੱਦਾਂ ਤੇਰੇ ਕੋਲ ਆਇਆ, ਕਿਸੇ ਨੇ ਕਹਿਤਾ ਵੀ ਮੇਰੇ ਤੇ ਲੈ ਕੇ ਗਿਆ, ਮੈਂ ਦੱਸ ਦੀ
ਕਿਆ?
ਵੀ ਮੇਰੇ ਤੇ ਪੈਸੇ ਲਏ ਆ।
ਹਾਂ, ਸਾਡਾ ਬਾਪ ਸਾਡਾ ਬਾਪ ਗੁਰੂ ਗੋਬਿੰਦ ਸਿੰਘ ਮਹਾਰਾਜ ਹੈ। ਉਹ ਉਹ- ਉਹਦੇ ਨਾਂ ਤੋਂ ਹੀ ਖਾਂਦੇ ਹੋ ਤੁਸੀਂ।
ਉਹ ਬੱਸ ਕਰ, ਟਕਿਆ ਰਹਿ। ਹਾਂ, ਖਾਨੇ ਆ ਤੇਰੇ।
ਜਾ ਕੇ ਗਿਆਨ ਗੰਗਾ ਦਾ ਗਿਆਨ ਗੰਗਾ ਦਾ ਪੂ- ਉਹਦਾ ਗਿਆਨ ਗੋਦੜੀ ਦਾ ਹਿਸਾਬ ਕਰਾ ਦਿਓ ਸਾਡਾ।
ਲੈ, ਬੇਨਤੀ ਕਰਦੇ ਆ।
ਤੁਹਾਡਾ ਅੱਗੇ ਬੇਨਤੀ ਕਰ ਰਹੇ ਹਾਂ ਅਸੀਂ, ਤੁਸੀਂ ਸਿਰ ਤੇ ਚੜੇ ਜਾ ਰਹੇ ਹੋ।
ਹਾਂ, ਸਿਰ ਤੇ ਚੜ੍ਹਦੇ ਆ। ਮਾੜਾ ਮੋਟਾ ਬੋਲਣਾ ਸਿੱਖ ਲਈ ਕਿਸੇ ਨੂੰ।
ਉਹ ਸਿਰ ਤੇ ਹੀ ਚੜ ਰਹੇ ਹੋ ਤੁਸੀਂ। ਹਾਂ, ਆਂਦਾ ਹੈ ਬੋਲਣਾ ਤਾਂ ਹੀ ਤਮੀਜ਼ ਨਾਲ ਗੱਲ ਕਰ ਰਿਹਾ ਤੇਰੇ ਨਾਲ, ਨੌਨਸੈਂਸ ਵਰਗਾ ਬੰਦਾ ਨਾ ਹੋਵੇ।
Nonsense, bloody nonsense,
ਤੋ bloody non nonsense, you are bloody nonsense.
you are.